ਦੁਨੀਆ ਤੇ ਜਿੰਨੇ ਵੀ ਪਦਾਰਥ ਹਨ, ਜੀਵ ਜੰਤੂ ਹਨ, ਪਸ਼ੂ ਹਨ, ਪੰਛੀ ਹਨ, ਮਨੁੱਖ ਹੈ, ਦੇਵਤੇ ਹਨ, ਇਹ ਸਾਰੇ ਕਹਿੰਦੇ ਪਰਮਾਤਮਾ ਦੀ ਰਚਨਾ ਹੈ। ਇਹ ਸਾਰੀ ਪਰਮਾਤਮਾ ਦੀ ਖੇਡ ਹੈ। ਉਹ ਇਸ ਖੇਡ ਨੂੰ ਰਚ ਕਰਕੇ ਇਸ ਨੂੰ ਦੇਖ ਰਿਹਾ ਹੈ। ਸੋ ਇਹ ਮੈਂ ਆਪ ਜੀ ਦੇ ਨਾਲ ਕਿਵੇਂ ਸਾਂਝ ਪਾ ਰਿਹਾ ਹਾਂ, ਕਿਉਂਕਿ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਅੰਦਰ ਇਹ ਸਭ ਕੁਝ ਦੱਸਿਆ ਹੋਇਆ ਹੈ। ਅੱਜ ਅਸੀਂ ਵਿਚਾਰ ਕਰਨੀ ਹੈ ਸੰਗਤ ਜੀ ਆਨੰਦ ਸਾਹਿਬ ਜੀ ਦੀ ਅਗਲੀ ਪੌੜੀ ਦੀ, ਜਿਸ ਵਿੱਚ ਸਤਿਗੁਰੂ ਜੀ ਕਹਿੰਦੇ ਹਨ, ਅਗਮ ਅਗੋਚਰਾ ਤੇਰਾ ਅੰਤ ਨਾ ਪਾਇਆ, ਅੰਤੁ ਨਾ ਪਾਇਆ ਕੀਨੈ ਤੇਰਾ, ਆਪਣਾ ਆਪ ਤੂੰ ਜਾਣੈ। ਅਗਮ ਹੁੰਦਾ ਹੈ ਅਪਹੁੰਚ, ਅਗੋਚਰਾ ਜਿਹੜਾ ਗਿਆਨ ਇੰਦਰੀਆਂ ਤੋਂ ਪਰੇ ਹੈ ਪਰਮਾਤਮਾ, ਜਿਸ ਦੇ ਤੱਕ ਗਿਆਨ ਇੰਦਰੀਆਂ ਪਹੁੰਚ ਨਹੀਂ ਸਕਦੀਆਂ। ਅਗਮ ਅਗੋਚਰਾ ਤੇਰਾ ਅੰਤ ਨਾ ਪਾਇਆ, ਹੇ ਅਪਹੁੰਚ ਹਰੀ ਪਰਮਾਤਮਾ, ਗਿਆਨ ਇੰਦਰੀਆਂ ਤੋਂ ਦੂਰ ਰਹਿਣ ਵਾਲੇ, ਤੇਰਾ ਅੱਜ ਤੱਕ ਕਿਸੇ ਨੇ ਅੰਤ ਨਹੀਂ ਪਾਇਆ, ਤੈਨੂੰ ਕੋਈ ਲੱਭ ਨਹੀਂ ਸਕਿਆ। ਅੰਤੁ ਨਾ ਪਾਇਆ ਕੀਨੈ ਤੇਰਾ, ਆਪਣਾ ਆਪ ਤੂੰ ਜਾਣੇ। ਤੇਰਾ ਕੋਈ ਅੰਤ ਨਹੀਂ ਪਾ ਸਕਦਾ, ਆਪਣੇ ਆਪ ਨੂੰ ਤੂੰ ਆਪ ਹੀ ਜਾਣ ਸਕਦਾ ਹੈ, ਪਛਾਣ ਸਕਦਾ ਹੈ, ਬਿਆਨ ਕਰ ਸਕਦਾ ਹੈ। ਜੀਅ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਬਖਾਣੈ। ਦੁਨੀਆ ਤੇ ਜਿੰਨੇ ਵੀ ਜੀਅ ਜੰਤੂ ਹਨ, ਸਾਰੇ ਖੇਲ ਨੇ ਤੇਰਾ। ਕਿਆ ਕੋ ਆਖ ਬਖਾਣੈ। ਉਹਨਾਂ ਉੱਤੇ ਕਿਰਪਾ ਕਰੇ ਤਾਂ ਹੀ ਉਹ ਕੁਝ ਦੱਸ ਸਕਦੇ ਨੇ, ਤੇਰੇ ਬਾਰੇ ਬਿਆਨ ਕਰ ਸਕਦੇ ਨੇ, ਉਂਝ ਕੋਈ ਵੀ ਤੈਨੂੰ ਬਿਆਨ ਨਹੀਂ ਕਰ ਸਕਦਾ। ਆਖੈ ਤਾਂ ਵੇਖੈ ਸਭ ਤੂੰ ਹੈ, ਜਿਨ ਜਗਤ ਉਪਾਇਆ। ਆਖੇ ਦਾ ਭਾਵ ਪਰਮਾਤਮਾ ਆਪ ਹੀ ਬੋਲਦਾ ਹੈ, ਆਪ ਹੀ ਆਪਣੇ ਸੇਵਕਾਂ ਦੀ ਸੰਭਾਲ ਕਰਦਾ ਹੈ। ਆਖੇ ਤਾਂ ਵੇਖੈ, ਵੇਖੇ ਦਾ ਅਰਥ ਹੁੰਦਾ ਹੈ ਸੰਭਾਲ ਕਰਨਾ। ਸਭ ਤੂੰ ਹੈ ਜਿਨ ਜਗਤ ਉਪਾਇਆ। ਕੌਣ? ਜਿਹਨੇ ਸਾਰੀ ਜਗਤ ਦੀ ਰਚਨਾ ਕੀਤੀ ਹੈ, ਉਹ ਪਰਮਾਤਮਾ ਆਪ ਹੀ ਬੋਲਦਾ ਹੈ, ਆਪ ਹੀ ਉਸ ਆਪਣੇ ਸੇਵਕਾਂ ਦੀ ਸੰਭਾਲ ਕਰਦਾ ਹੈ, ਜਿਹਨੇ ਸਾਰੀ ਸ੍ਰਿਸ਼ਟੀ ਨੂੰ, ਸਾਰੇ ਜਗਤ ਨੂੰ ਪੈਦਾ ਕੀਤਾ ਹੈ। ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨਾ ਪਾਇਆ। ਸਤਿਗੁਰੂ ਜੀ ਕਹਿੰਦੇ ਨੇ, ਹੇ ਅਗੰਮ, ਹੇ ਪਹੁੰਚ ਹਰੀ, ਤੇਰਾ ਕਿਸੇ ਨੇ ਅੰਤ ਨਹੀਂ ਪਾਇਆ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਕਹਿੰਦੇ ਅਸੁਰ ਵੀ, ਮਨੁੱਖ ਵੀ, ਮੁਨੀ ਜਨ ਜਿਹੜੇ ਰਿਸ਼ੀ ਹੁੰਦੇ ਹਨ, ਉਹ ਵੀ ਆਤਮਿਕ ਅੰਮ੍ਰਿਤ ਦਾ ਆਨੰਦ ਨਹੀਂ ਮਾਣ ਸਕਦੇ ਜਿੰਨਾ ਚਿਰ ਉਹਨਾਂ 'ਤੇ ਗੁਰੂ ਦੀ ਕਿਰਪਾ ਨਹੀਂ ਹੁੰਦੀ। ਸੋ ਅੰਮ੍ਰਿਤ ਗੁਰ ਤੇ ਪਾਇਆ, ਕਹਿੰਦੇ ਅੰਮ੍ਰਿਤ, ਆਤਮਿਕ ਅੰਮ੍ਰਿਤ ਉਹਨੂੰ ਹੀ ਮਿਲਿਆ ਹੈ ਜਿਸ ਨੇ ਗੁਰੂ ਨੂੰ ਪ੍ਰਾਪਤ ਕੀਤਾ ਹੈ, ਜਿਸ ਨੇ ਗੁਰੂ ਨੂੰ ਪਾਇਆ ਹੈ। ਮਾਇਆ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਕਹਿੰਦੇ ਆਤਮਿਕ ਆਨੰਦ ਦੀ ਪ੍ਰਾਪਤੀ ਉਸ ਨੂੰ ਹੋਈ ਹੈ ਜਿਸ ਉੱਤੇ ਗੁਰੂ ਦੀ ਕਿਰਪਾ ਹੋਈ ਹੈ। ਜਿਸ ਨੇ ਗੁਰੂ ਨੂੰ ਸੱਚਾ, ਜਿਹੜੇ ਸੱਚੇ ਗੁਰੂ ਨੂੰ ਜਿਹਨੇ ਆਪਣੇ ਮਨ ਦੇ ਵਿੱਚ ਵਸਾ ਲਿਆ ਹੈ, ਉਸ ਉੱਤੇ ਹੀ ਜਿਹੜਾ ਹੈ ਉਸ ਨੂੰ ਆਤਮਿਕ ਅੰਮ੍ਰਿਤ ਦੀ ਪ੍ਰਾਪਤੀ ਹੋਈ ਹੈ, ਆਨੰਦ ਦੀ ਪ੍ਰਾਪਤੀ ਹੋਈ ਹੈ। ਜੀਅ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਨ ਆਇਆ। ਕਹਿੰਦੇ ਸਾਰੇ ਜੀਅ ਜੰਤ ਸਭ ਉਸ ਪਰਮਾਤਮਾ ਦੇ ਪੈਦਾ ਕੀਤੇ ਹੋਏ ਨੇ। ਇੱਕ ਵੇਖ ਪਰਸਨ ਆਇਆ, ਉਹੀ ਸਾਰਿਆਂ ਦੇ ਵਿੱਚ ਬੈਠ ਕਰਕੇ ਉਸ ਦੁਨੀਆ ਨੂੰ, ਪਰਮਾਤਮਾ ਦੀ ਰਚਨਾ ਨੂੰ ਦੇਖ ਰਿਹਾ ਹੈ। ਲਬ ਲੋਭ ਹੰਕਾਰ ਚੁਕਾ, ਸਤਿਗੁਰ ਭਲਾ ਪਾਇਆ। ਕਹਿੰਦੇ ਜਿਸ ਨੂੰ ਪਰਮਾਤਮਾ ਮਿਲਿਆ, ਜਿਸ ਨੂੰ ਸਤਿਗੁਰੂ ਮਿਲਿਆ, ਕਹਿੰਦੇ ਉਹਦਾ ਲੋਭ, ਲਾਲਚ, ਹੰਕਾਰ ਜਿਹੜਾ ਹੈ ਖਤਮ ਹੋ ਜਾਂਦਾ ਹੈ, ਮਿਟ ਜਾਂਦਾ ਹੈ। ਕਹੈ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਸਤਿਗੁਰੂ ਜੀ ਕਹਿੰਦੇ ਨੇ ਜਿਸ ਉੱਤੇ ਪਰਮਾਤਮਾ ਮਿਹਰਬਾਨ ਹੋ ਜਾਵੇ, ਤੁਠਾ ਹੋ ਜਾਵੇ, ਸੋ ਉਸ ਨੂੰ ਆਤਮਿਕ ਅੰਮ੍ਰਿਤ ਗੁਰੂ ਤੋਂ ਪ੍ਰਾਪਤ ਹੋ ਜਾਂਦਾ ਹੈ। ਸੋ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।